ਜਿਹਨੂੰ ਸੱਚ ਦਾ ਗਿਆਨ ਹੈ ਉਹ ਸੰਤ ਹੈ। ਨਾਨਕ ਸੰਤ ਮਿਲੈ ਸੱਚ ਪਾਈਐ। ਸੰਤ ਬਹੁਤ ਨੇ, ਭੀੜ ਹੋਈ ਹੋਈ ਹੈ, ਸੰਤਾਂ ਦਾ ਸੰਸਾਰ ਭਰਿਆ ਹੈ, ਸੱਚ ਕਿਸੇ ਕੋਲ ਨਹੀਂ ਹੈ। ਸੰਤਾਂ ਦਾ ਅੰਤ ਕੋਈ ਨਹੀਂ। ਨਾਨਕ ਕਹਿੰਦਾ ਸੱਚ ਦਾ ਕਾਲ ਪਿਆ ਹੋਇਆ। ਜੇ ਸੰਤ ਹੈਗੇ ਨੇ, ਸੱਚ ਦਾ ਕਾਲ ਕਿਉਂ ਹੈ? ਜਵਾਬ ਸੰਤ ਦੇਣਗੇ, ਕੌਣ ਦਊਗਾ? ਕੌਣ ਦਊਗਾ? ਰਾਜਾ ਹੈਗਾ, ਇਨਸਾਫ ਹੈ ਨਹੀਂ, ਜਵਾਬ ਕੌਣ ਦਊ? ਰਾਜਾ ਦਊ। ਜੇ ਇਨਸਾਫ ਹੈ ਨਹੀਂ, ਖੂਹ ਹਜ਼ਾਰਾਂ ਹੀ ਪੱਟੇ ਪਏ ਨੇ, ਪਾਣੀ ਕਿਸੇ 'ਚ ਵੀ ਹੈ ਨਹੀਂ, ਬੰਦ ਕਰ ਦੋ ਉਹਨਾਂ ਨੂੰ ਫਿਰ, ਨਹੀਂ ਤਾਂ ਟੋਇਆਂ 'ਚ ਗਿਰਨਗੇ, ਨਿਆਣੇ ਗਿਰ ਪੈਣਗੇ, ਆਦਮੀ ਗਿਰਨਗੇ। ਪੂਰ ਦੋ, ਕਮ ਸੇ ਕਮ ਜ਼ਮੀਨ ਤਾਂ ਹੋ ਜਾਏ, ਉੱਥੇ ਕੋਈ ਬੀਜਿਆ ਤਾਂ ਜਾਵੇ। ਖੂਹਾਂ ਤੇ ਕੀ ਕਰਾਉਣਾ ਉਹਨਾਂ ਤੇ, ਜਿਹਨਾਂ 'ਚ ਪਾਣੀ ਨਹੀਂ ਮਿਲਦਾ ਤੁਹਾਨੂੰ? ਨਿਆਣੇ ਗਿਰ ਪੈਣਗੇ, ਸਿਆਣੇ ਗਿਰ ਪੈਣਗੇ, ਤੁਹਾਡੇ ਰਾਹ ਬੰਦ ਹੋਏ ਨੇ, ਉਹਨਾਂ ਦਾ ਫਾਇਦਾ, ਜ਼ਮੀਨ ਖਰਾਬ ਹੋਈ ਹੋਈ ਹੈ। ਕਿਉਂ ਪੁੱਟੇ ਨੇ ਖੂਹ ਜੇ ਪਾਣੀ ਹੈ ਨਹੀਂ? ਜਿਹੜੀ ਧਰਤੀ 'ਚ ਪਾਣੀ ਨਾ ਹੋਵੇ ਤਾਂ ਖੂਹ ਨਹੀਂ ਪੁੱਟਦੇ। ਖੂਹ ਪੁੱਟ ਕੇ ਕਰਨੇ ਕੀ ਨੇ ਉੱਥੇ? ਉਹ ਸੰਤ ਕਿਉਂ ਬਣਾਏ ਨੇ ਇਹਨੇ? ਸੱਚ ਤਾਂ ਕਿਸੇ ਕੋਲ ਵੀ ਨਹੀਂ, ਫਿਰ ਗਾਹਾਂ ਦੇ ਗਾਹਾਂ ਬਣਾਈ ਜਾਂਦੇ ਨੇ। ਇੱਕ ਰਾੜੇ ਵਾਲਾ ਤਾਂ ਸੈਂਕੜੇ ਖੂਹ ਪੁੱਟ ਕੇ ਰੱਖਤੇ, ਸੈਂਕੜੇ ਸੰਤ ਬਣਾਤੇ। ਕਾਹਦੇ ਵਾਸਤੇ ਬਣਾਏ ਨੇ? ਸਿਰਫ ਰੋਟੀ ਖਾਣ ਵਾਸਤੇ, ਰੋਟੀ ਖਾਣ ਵਾਸਤੇ, ਹੋਰ ਤਾਂ ਕੁਝ ਨਹੀਂ। ਸਮਧੀ ਲਾਉਣ ਦੇ ਵਿੱਚ ਕਿਸੇ ਅਕਲ ਦੀ ਲੋੜ ਨਹੀਂ। ਉਹ ਤਾਂ ਕਹਿੰਦੇ ਨੇ ਸਮਾਂ ਅਕਲ ਨੂੰ ਬੰਦ ਕਰੋ, ਸੋਚਣਾ ਬੰਦ ਕਰੋ। ਸਮਝਾਉਣ ਨੂੰ ਤਾਂ ਗੁਰੂ ਹੈ ਨਹੀਂ। ਸੋਚਣਾ ਬੰਦ ਕਰੋ, ਇਹ ਪੋਸੀਬਲ ਹੈ ਨਹੀਂ। ਇਸ ਕਰਕੇ ਉਹ ਉਹਨਾਂ ਨੇ ਮੰਨ ਲਿਆ ਵੀ ਜਿੰਨਾ ਚਿਰ ਆਦਮੀ ਜਿਉਂਦਾ ਸੋਚਣਾ ਬੰਦ ਹੋ ਨਹੀਂ ਸਕਦਾ। ਧਰਮ ਦੇ ਵਿੱਚ ਗੁਰੂ ਮੰਨੇ ਗਏ ਨੇ। ਗੁਰੂ ਗਿਆਨ ਦੇਣ ਵਾਲੇ ਨੂੰ ਕਹਿੰਦੇ ਨੇ ਸੰਸਾਰੀ ਭਾਸ਼ਾ ਵਿੱਚ। ਗੁਰੂ ਗਿਆਨ ਦਾ ਦਾਤਾ ਹੁੰਦਾ, ਗਿਆਨ ਦੇਣ ਵਾਲਾ ਹੁੰਦਾ। ਜੇ ਗੁਰੂ ਗਿਆਨ ਨਹੀਂ ਦਿੰਦਾ ਤਾਂ ਉਹ ਗੁਰੂ ਕਾਹਦਾ? ਜੇ ਧਰਮ ਗਿਆਨ ਨਹੀਂ ਦਿੰਦਾ ਤਾਂ ਧਰਮ ਕਾਹਦਾ? ਗਿਆਨ ਲੈਣ ਵਾਸਤੇ ਗਿਆਨ ਲੈਂਦਾ ਕੌਣ ਹੈ? ਗਿਆਨ ਪ੍ਰਾਪਤ ਕਰਨਾ ਅਕਲ ਦਾ ਵਿਸ਼ਾ, ਬੁੱਧੀ ਦਾ ਵਿਸ਼ਾ। ਬੇਅਕਲ ਗਿਆਨ ਨਹੀਂ ਪ੍ਰਾਪਤ ਕਰ ਸਕਦਾ। ਜਿੱਥੇ ਗਿਆਨ ਧਰਮ ਦਾ ਵਿਸ਼ਾ ਦੇਣਾ, ਉੱਥੇ ਗਿਆਨ ਪ੍ਰਾਪਤ ਕਰਨਾ ਅਕਲ ਦਾ ਵਿਸ਼ਾ। ਜਿਹੜੇ ਧਰਮ ਜਾਂ ਜਿਹੜੀਆਂ ਮੱਤਾਂ ਅਕਲ ਨੂੰ ਇੱਕ ਪਾਸੇ ਕਰਕੇ ਧਰਮ ਪੜ੍ਹਾਉਂਦੀਆਂ ਨੇ, ਉਹ ਮੱਤਾਂ ਦੁਰਮੱਤਾਂ ਨੇ, ਸਾਕਤਾਂ ਦੀਆਂ ਮੱਤਾਂ ਨੇ। ਜਿਵੇਂ ਮਾਲਾ ਫੇਰਨ ਦੇ ਵਿੱਚ ਕਿਸੇ ਅਕਲ ਦੀ ਲੋੜ ਨਹੀਂ, ਧਰਮ ਦੇ ਨਾਂ ਤੇ ਨਿਰਾ ਫਰਾਡ ਹੈ। ਸਮਧੀ ਲਾਉਣ ਦੇ ਵਿੱਚ ਕਿਸੇ ਅਕਲ ਦੀ ਲੋੜ ਨਹੀਂ। ਉਹ ਤਾਂ ਕਹਿੰਦੇ ਨੇ ਸਮਾਂ ਅਕਲ ਨੂੰ ਬੰਦ ਕਰੋ, ਸੋਚਣਾ ਬੰਦ ਕਰੋ। ਸਮਝਾਉਣ ਨੂੰ ਤਾਂ ਗੁਰੂ ਹੈ ਨਹੀਂ, ਸੋਚਣਾ ਬੰਦ ਕਰੋ, ਇਹ ਪੋਸੀਬਲ ਹੈ ਨਹੀਂ। ਇਸ ਕਰਕੇ ਉਹ ਉਹਨਾਂ ਨੇ ਮੰਨ ਲਿਆ ਵੀ ਜਿੰਨਾ ਚਿਰ ਆਦਮੀ ਜਿਉਂਦਾ ਸੋਚਣਾ ਬੰਦ ਹੋ ਨਹੀਂ ਸਕਦਾ। ਸੋਚਣਾ ਤਾਂ ਬੰਦ ਤਾਂ ਹੁੰਦਾ ਜੇ ਉਹਨੂੰ ਸਮਝਾਉਣ ਲੱਗਦਾ ਕੋਈ। ਜਦੋਂ ਕੋਈ ਸਮਝਦਾ ਹੈ ਤਾਂ ਸੋਚਣਾ ਆਪੇ ਬੰਦ ਹੋ ਜਾਂਦਾ। ਉਹਨੂੰ ਸੋਚਣ ਦਾ ਟਾਈਮ ਜਦ ਮਿਲਦਾ ਜਾਂ ਸਮਝਾਉਣ ਵਾਲਾ ਚੁੱਪ ਕਰ ਜਾਂਦਾ, ਜਾਂ ਸਮਝਣ ਵਾਲਾ ਸੁਣਨਾ ਬੰਦ ਕਰ ਦਿੰਦਾ ਗੁਰੂ ਦੀ ਗੱਲ। ਗੁਰੂ ਨਾਲ ਸਿੱਖ ਦਾ ਜਦੋਂ ਕਨੈਕਸ਼ਨ ਟੁੱਟ ਜਾਂਦਾ ਨਾ, ਰਾਬਤਾ ਕਾਇਮ ਨਹੀਂ ਰਹਿੰਦਾ, ਬੋਲਣ ਵਾਲੇ ਦਾ ਔਰ ਸੁਣਨ ਵਾਲੇ ਦਾ ਜਦੋਂ ਰਾਬਤਾ ਟੁੱਟ ਜਾਂਦਾ, ਜਦੋਂ ਬੋਲਣ ਵਾਲੇ ਦੇ ਸ਼ਬਦ ਨੂੰ ਸੁਣਨ ਵਾਲੇ ਦੀ ਸੁਰਤ ਟੁੱਟ ਜਾਂਦੀ ਹੈ, ਤਾਂ ਸੁਣਨ ਵਾਲਾ ਸੋਚਣ ਲੱਗ ਜਾਂਦਾ, ਵਿਹਲਾ ਨਹੀਂ ਰਹਿ ਸਕਦਾ। ਇਸੇ ਨੂੰ ਕਹਿੰਦੇ ਸ਼ਬਦ ਔਰ ਸੁਰਤ ਦਾ ਮੇਲ। ਪਹਿਲੀ ਸਟੇਜ ਦਾ ਹੀ ਮੇਲ ਹੈ। ਸਬਦ ਸੁਰਤ ਭਵਸਾਗਰ ਤਰੀ। ਭਵਸਾਗਰ ਕੀ ਹੈ? ਸਾਡੀ ਸੋਚ ਹੈ ਭਵਸਾਗਰ ਚ ਗੋਤੇ ਖੜਾਉਂਦੀ ਹੈ ਸਾਨੂੰ। ਜਦੋਂ ਸੋਚਦਾ ਭਵਸਾਗਰ ਚ ਗੋਤੇ ਖਾਂਦਾ, ਜਦੋਂ ਸੋਚ ਬੰਦ ਹੋ ਜਾਂਦੀ ਹੈ ਕਮ ਸੇ ਕਮ ਉੱਤੇ ਤਰਦਾ ਹੈ ਤਾਂ ਭਵਸਾਗਰ ਦੇ ਉੱਤੇ, ਪਰ ਗੋਤੇ ਨਹੀਂ ਖਾਂਦਾ। ਜਦ ਸਮਝ ਰਿਹਾ ਗੋਤੇ ਖਾਣ ਤੇ ਹਟ ਜਾਂਦਾ। ਉਹ ਜਿਹੜਾ ਗਾਹਾਂ ਇਦੋਂ ਸਮਝਦਾ ਸਮਝਦਾ, ਜੇ ਸਮਝ ਠੀਕ ਹੈ, ਜੇ ਸਮਝਾਉਣ ਵਾਲਾ ਠੀਕ ਹੈ, ਪੂਰਾ ਹੈ, ਪੂਰਾ ਸਤਿਗੁਰ ਹੈ, ਵਿਵੇਕ ਬੁੱਧੀ ਵਾਲਾ ਹੈ, ਪੂਰੀ ਬੁੱਧੀ ਵਾਲਾ ਹੈ, ਤਾਂ ਉਸ ਸਟੇਜ ਤੱਕ ਲੈ ਜਾਂਦਾ ਹੈ ਜਿੱਥੇ ਬਿਨਾਂ ਕੰਨਾਂ ਤੇ ਸੁਣਨ ਵਾਲਾ ਸ਼ਬਦ ਹੈ, ਉੱਥੇ ਤੱਕ ਲੈ ਜਾਂਦਾ ਇਹਨੂੰ। ਫਿਰ ਆਪਣੇ ਨਾਲ ਸ਼ਬਦ ਨਾਲ ਜੋੜ ਕੇ ਉਹਦੇ ਅੰਦਰਲੇ ਸ਼ਬਦ ਨਾਲ ਜੋੜ ਦਿੰਦਾ, ਉਹਦੇ ਅੰਦਰੋਂ ਸ਼ਬਦ ਵੀ ਪ੍ਰਗਟ ਹੋ ਜਾਂਦਾ। ਇਹ ਦੋ ਸਟੇਜਾਂ ਨੇ, ਦੋ ਸਟੇਜਾਂ ਨੇ, ਚਾਰ ਪਦਾਰਥ ਨੇ।
ਕੰਨਾਂ ਨੂੰ ਸੁਣਨ ਵਾਲਾ ਜਿਹੜਾ ਗਿਆਨ ਹੈ ਉਹ ਸਿਰਫ ਸੰਤੋਖ ਤੱਕ ਲੈ ਕੇ ਜਾਂਦਾ, ਸੋਚਣਾ ਬੰਦ ਕਰਦਾ। ਇਹਨੂੰ ਮਨ ਦੀ ਮੌਤ ਕਹਿੰਦੇ ਨੇ, ਸੋਚਣਾ ਬੰਦ ਕਰ ਦਿੰਦਾ। ਜਦ ਸਰੀਰ ਕਰਕੇ ਜਿਉਂਦਾ, ਮਨ ਕਰਕੇ ਮਰਿਆ ਹੋਇਆ। ਜੀਵਨ ਮਰਨਾ, ਇਹ ਜੀਵਨ ਮਰਨਾ। ਸਰੀਰ ਕਰਕੇ ਜਿਉਂਦਾ, ਦੁਨੀਆ ਨੂੰ ਜਿਉਂਦਾ ਸਮਝਦੀ ਹੈ, ਪਰ ਮਨ ਕਰਕੇ, ਕਿਉਂਕਿ ਉਹਦੀ ਇੱਛਾ ਕੋਈ ਨਹੀਂ ਰਹੀ ਸੰਸਾਰ ਦੇ ਵਿੱਚ। ਜਿਹਦੀ ਸੰਸਾਰ 'ਚ ਇੱਛਾ ਨਹੀਂ ਰਹਿੰਦੀ, ਉਹ ਜਿਉਂਦਾ ਮਰਿਆ ਬਰਾਬਰ ਹੁੰਦਾ। ਉਹਦਾ ਕੋਈ ਇੰਟਰਸਟ ਹੀ ਨਹੀਂ ਹੈ ਸੰਸਾਰ ਦੇ ਵਿੱਚ। ਇਸ ਸਟੇਜ ਦੇ ਵਿੱਚ ਲੋਕ ਆ ਕੇ ਆਤਮ ਹੱਤਿਆ ਕਰ ਲੈਂਦੇ ਨੇ। ਇਹ ਡਿਪਰੈਸ਼ਨ ਦੀ ਵੀ ਸਟੇਜ ਹੈ ਇੱਕ। ਉਹ ਕਹਿੰਦਾ ਮੇਰਾ ਜਿਉਣ ਦਾ ਹੁਣ ਕੋਈ ਫਾਇਦਾ ਨਹੀਂ। ਇਹ ਨਿਰਾਸ਼ ਹੋਏ ਹੋਏ ਆਦਮੀ ਨੇ। ਜਿਹੜਾ ਗਿਆਨਵਾਨ ਹੈ ਨਿਰਾਸ਼ ਨਹੀਂ ਹੈ, ਉਹ ਆਸ਼ਾ ਵਿੱਚ ਨਿਰਾਸ਼ੋ ਹੈ। ਆਸ਼ਾ ਮਾਹੇ ਨਿਰਾਸ਼ੋ। ਉਹ ਇੱਕ ਆਸ ਹੈ ਉਹਦੇ ਵਿੱਚ। ਕੀ ਆਸ ਹੈ ਉਹਦੇ? ਜੋ ਜਿਉਂਦਾ ਹੋਣ ਦੀ ਆਸ ਹੈ। ਮਰਿਆ ਨਹੀਂ ਰਹਿਣਾ ਉਹਨੇ, ਉਹਨੇ ਜਿਉਂਦਾ ਹੋਣਾ। ਜਿਉਂਦਾ ਕਾਹਦੇ ਨਾਲ ਹੋਣਾ? ਜਿਉਂਦਾ ਹੋਣਾ ਨਾਮ ਨਾਲ। ਨਾਨਕ ਨਾਮ ਮਿਲੇ ਤਾਂ ਜੀਵਾਂ, ਉਹ ਸਟੇਜ ਦੀ ਕਹਿ ਰਿਹਾ। ਜਿਹੜਾ ਜਿਉਂਦਾ ਮਰਿਆ ਹੋਇਆ, ਜੋ ਉਹਨੂੰ ਨਾਮ ਨਹੀਂ ਮਿਲਿਆ, ਸੰਤੋਖੀ ਹੈਗਾ, ਸਤ ਸੰਤੋਖੀ ਹੈਗਾ, ਨਾਮ ਨਹੀਂ ਮਿਲਿਆ। ਜਦੋਂ ਨਾਮ ਮਿਲਦਾ ਬਿਨਾਂ ਕੰਨਾਂ ਤੇ ਸੁਣਨ ਵਾਲਾ, ਫਿਰ ਉਹ ਜਿਉਂਦਾ ਹੁੰਦਾ। ਜਿਉਂਦੇ ਦੀ ਕੀ ਨਿਸ਼ਾਨੀ ਹੈ? ਜਿਉਂਦਾ ਬੋਲਦਾ, ਕਹਿੰਦੇ ਰਾਮ ਰਾਮ ਕਰਦਾ ਉੱਠਦਾ, ਜਾਂ ਉੱਠਦਾ ਰਾਮ ਰਾਮ ਕਰਦਾ। ਰਾਮ ਰਾਮ ਕੀ ਕਰਦਾ? ਬੋਲੇ ਸੱਚੀ ਬਾਣੀ, ਨਹੀਂ ਤਾਂ ਸੁੱਤਾ ਪਿਆ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ।
ਬਾਣੀ।
ਆ ਫਿਰ ਗੁਰਬਾਣੀ ਉਚਾਰਨ ਕਰਦਾ ਉਹ। ਚਾਹੇ ਉਹਨੂੰ ਸੁੱਤਾ ਕਹਿ ਲਓ, ਚਾਹੇ ਉਹਨੂੰ ਮਰਿਆ ਹੋਇਆ ਕਹਿ ਲਓ, ਗੱਲ ਇੱਕੋ ਹੀ ਹੈ। ਜਿਹਨੂੰ ਮਰਿਆ ਹੋਇਆ ਕਿਹਾ, ਇਸੇ ਨੂੰ ਹੈ ਗੁਰ ਕਿਰਪਾ ਤੇ ਸੇ ਜਨ ਜਾਗੇ। ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋੜ ਪਸਾਰ।
ਲਾਂਬੇ।
ਸੁੱਤਾ ਪਿਆ ਮਰਿਆ ਇੱਕ ਬਰਾਬਰ ਹੈ। ਚਾਹੇ ਉਹਨੂੰ ਸੁੰਨ ਅਵਸਥਾ ਕਹਿ ਲਓ ਮਨ ਦੀ, ਚਾਹੇ ਉਹਨੂੰ ਜਿਉਂਦਾ ਮਰਿਆ ਹੋਇਆ ਕਹਿ ਲਓ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ ਦੋਵਾਂ ਦੇ ਵਿੱਚ। ਅਵਸਥਾ ਇੱਕੋ ਹੀ ਹੈ, ਬੋਲਣ ਦਾ ਲਫ਼ਜ਼ਾਂ ਦਾ ਫਰਕ ਹੈ ਸਿਰਫ। ਔਰ ਮਨ ਵੈਸੇ ਮਰਦਾ ਨਹੀਂ ਹੁੰਦਾ, ਜਦੋਂ ਸਰੀਰ ਛੱਡਦਾ ਜਦ ਵੀ ਨਹੀਂ ਮਰਦਾ ਹੈ, ਜਦ ਵੀ ਸੁੰਨੇ ਹੁੰਦਾ।
ਇੱਛਾ ਹੀ ਨਹੀਂ ਰਹਿੰਦੀ ਇਹ 'ਚ ਕੋਈ। ਇੱਛਾ ਓਨਾ ਚਿਰ ਜਿੰਨਾ ਚਿਰ ਤ੍ਰਿਕੁਟੀ ਦੇ ਵਿੱਚ ਹੈ। ਜਿੰਨਾ ਚਿਰ ਸੁਰਤ ਤ੍ਰਿਕੁਟੀ ਜੁੜਦੀ ਹੈ ਓਨਾ ਚਿਰ ਇੱਛਾ, ਜਾਂ ਤ੍ਰਿਕੁਟੀ ਚੋਂ ਛੱਡ ਕੇ ਸੁਰਤ ਅੰਦਰੇ ਰਹਿੰਦੀ ਹੈ, ਇਹਦੀ ਇੱਛਾ ਖਤਮ ਹੋ ਜਾਂਦੀ ਹੈ। ਸੰਸਾਰ ਨਾਲ ਰਾਬਤਾ ਹੀ ਖਤਮ ਹੋ ਜਾਂਦਾ ਇਹਦਾ। ਤ੍ਰਿਕੁਟੀ ਛੁੱਟਾ, ਦਸਵਾਂ ਦਵਾਰ ਖੁੱਲ੍ਹਾ ਜਦ ਹੋ ਜਾਂਦਾ ਨਾ, ਵਾਕਿਆ ਹੀ ਤ੍ਰਿਕੁਟੀ ਛੁੱਟ ਜਾਂਦੀ ਹੈ। ਜੋ ਬਣ ਫਲ ਪਾਕੈ ਹੋਏ ਗਿਰੇ। ਇੱਥੋਂ ਸੁਰਤ ਸਾਰਾ ਰਸ ਚੂਸ ਕੇ ਪੱਕ ਕੇ, ਇੱਥੇ ਸਭ ਕੱਚੀ ਬਾਣੀ ਹੈ, ਜੋ ਦੇਖਦਾ ਸਭ ਕੱਚਾ ਹੈ, ਸੰਸਾਰ ਨਾਲ ਜੁੜਿਆ ਹੈ। ਇੱਥੇ ਕੱਚੇ ਰਸ ਖਾਂਦਾ, ਕੱਚੇ, ਜਿਹਨੂੰ ਦਸ ਦਵਾਰ ਕਹਿੰਦੇ ਨੇ। ਇਹ ਦਸ ਦਵਾਰ ਕਾਹਨੂੰ ਹੈ? ਇਹ ਤਾਂ ਨਰਕ ਦਾ ਨਿਵਾਸ ਹੈ। ਇੱਥੇ ਤ੍ਰਿਕੁਟੀ ਨਰਕ ਹੈ, ਤ੍ਰਿਕੁਟੀ ਨਰਕ ਹੈ, ਆ ਸੁਰਗ। ਦੋ ਹੀ ਜਗ੍ਹਾ ਨੇ। ਪਰਦੇਸ ਨਰਕ ਹੁੰਦਾ, ਤ੍ਰਿਕੁਟੀ ਪਰਦੇਸ ਹੈ। ਵਿਦਵਾਨਾਂ ਦਾ ਇਹ ਦਸਮ ਦੁਆਰ ਹੈ, ਪਰ ਕਿਉਂ ਵਿਦਵਾਨ ਸੰਸਾਰੀ ਆਦਮੀ ਹੁੰਦੇ ਨੇ, ਉਹਨਾਂ ਦਾ ਸੁਰਗ ਕਿਤੇ ਬਹੁਤ ਦੂਰ ਹੈ। ਇੱਥੇ ਆਹ ਸੁਰਗ ਨਹੀਂ ਹੈ ਉਹਨਾਂ ਦਾ। ਉਹਨਾਂ ਦਾ ਵੈਸੇ ਆਹ ਵੀ ਸੁਰਗ ਹੈ, ਸੁੱਖ ਦੇ ਦਿਨ ਨੇ ਸੁਰਗ ਹੈ। ਗੁਰਬਾਣੀ ਦਾ ਨਾ ਇਹ ਸੁਰਗ ਹੈ, ਨਾ ਇਹ ਨਰਕ। ਅੰਦਰ ਸੁਰਗ ਹੈ, ਕਿਉਂ ਨਿਰਾਕਾਰ ਜਿਹੜਾ ਆਦਮੀ ਹੈ ਉਹਦਾ ਅੰਦਰ ਸੁਰਗ ਹੈ, ਇੱਥੇ ਨਰਕ ਹੈ। ਜੇ ਸੁਰਤ ਇੱਥੇ ਰਹਿੰਦੀ ਹੈ ਤਾਂ ਨਰਕ 'ਚ ਹੈ, ਸੰਸਾਰ ਨਾਲ ਜੁੜੀ ਹੋਈ ਹੈ। ਜੇ ਇੱਥੇ ਰਹਿੰਦੀ ਹੈ ਸੰਸਾਰ ਤੇ ਪਰੇ, ਸੁਰਗ 'ਚ। ਇਹ ਪਰਦੇਸ ਹੈ, ਆਦੇਸ ਹੈ। ਮਨ ਪਰਦੇਸੀ ਜੇਥੀਐ ਸਭ ਦੇਸ ਪਰਾਇਆ। ਬਾਹਰ ਜੋ ਦੇਖੋਗੇ ਸਭ ਪਰਾਇਆ, ਤੁਹਾਡਾ ਕੁਝ ਨਹੀਂ ਹੈ। ਬਾਹਰ ਜੋ ਦੀਂਦਾ ਸਭ ਪਰਾਇਆ, ਦੱਸੋ ਕੀ ਹੈ ਆਪਣਾ? ਜੋ ਅੱਖਾਂ ਨਾਲ ਦੀਂਦਾ ਸਭ ਪਰਾਇਆ, ਜੋ ਆਪਣਾ ਉਹ ਅੱਖਾਂ ਨਾਲ ਦੀਂਦਾ ਕੋਈ ਨਹੀਂ, ਉਹ ਬਾਹਰ ਹੈ ਕੋਈ ਨਹੀਂ, ਉਹ ਅੰਦਰ ਹੈ, ਉਹ ਮਨ ਦੇ ਵਿੱਚ ਹੈ। ਮਨ ਆਪਣੇ ਅੰਦਰ ਦੇਖੇ, ਆਪਣੇ ਗਿਰਬਾਨ ਦੇ ਵਿੱਚ ਦੇਖੇ, ਫਿਰ ਆਪਣਾ ਦੀਂਦਾ ਸਭ ਕੁਝ, ਉੱਥੇ ਸਭ ਕੁਝ ਆਪਣਾ, ਬਾਹਰ ਸਭ ਕੁਝ ਪਰਾਇਆ। ਗੱਲ ਇੰਨੀ ਹੋ ਸੀਗੀ, ਇੰਨਾ ਅਰਥਾਂ ਦਾ ਫਰਕ ਸੀ, ਔਰ ਗੱਲ ਕੁਝ ਨਹੀਂ, ਸਮਝਣ ਦਾ ਫਰਕ ਸੀ। ਲਫ਼ਜ਼ ਓਨੇ ਹੀ ਨੇ, ਬਾਣੀ ਉਹੀ ਹੈ, ਪੰਕਤੀਆਂ ਉਹੀ ਨੇ, ਸਾਡੇ ਅਰਥ ਕਰਨ ਦਾ, ਸਮਝਣ ਦਾ, ਸਮਝਾਉਣ ਦਾ ਫਰਕ ਹੈ। ਜਿਹੜੇ ਦੇਸ਼ ਨੂੰ ਤੁਸੀਂ ਆਪਣਾ ਕਹਿੰਦੇ ਹੋ ਪਰਾਇਆ ਹੈ।
ਜਿਹੜੇ ਦੇਸ਼ ਨੂੰ ਸਾਰੀ ਦੁਨੀਆ ਆਪਣਾ ਕਹਿੰਦੀ ਹੈ, ਸਭ ਪਰਾਇਆ। ਇਸ ਕਰਕੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤਾਂ ਦੀਆਂ ਗੱਲਾਂ ਨੇ ਇਹ, ਗੁਰਮੁਖੀ ਭਾਸ਼ਾ ਇਹ, ਸਾਡੀ ਮਨਮੁਖਾਂ ਦੀ ਭਾਸ਼ਾ ਹੈ। ਇਹ ਦੇਸ਼ ਸਾਡਾ ਹੈ। ਮਨਮੁਖਾਂ ਦਾ ਦੇਸ਼ ਬਾਹਰ ਹੁੰਦਾ ਹੈ, ਗੁਰਮੁਖਾਂ ਦਾ ਦੇਸ਼ ਅੰਦਰ ਹੁੰਦਾ ਹੈ। ਗੁਰਮੁਖਾਂ ਦਾ ਪ੍ਰਦੇਸ਼ ਬਾਹਰ ਹੁੰਦਾ ਹੈ, ਮਨਮੁਖਾਂ ਦਾ ਪ੍ਰਦੇਸ਼ ਬਾਹਰ ਹੁੰਦਾ, ਦੇਸ਼ ਉਹਨਾਂ ਦਾ ਹੁੰਦਾ ਹੀ ਨਹੀਂ। ਦੇਸ਼ ਦਾ ਉਹਨਾਂ ਨੂੰ ਗਿਆਨ ਹੀ ਨਹੀਂ ਆਪਣੇ ਦਾ। ਪ੍ਰਦੇਸ਼ ਨੂੰ ਆਪਣਾ ਦੇਸ਼ ਕਹੀ ਜਾਂਦੇ ਨੇ। ਜੇ ਆਪਣੇ ਦੇਸ਼ ਦਾ ਗਿਆਨ ਹੋਵੇ ਤਾਂ ਪ੍ਰਦੇਸ਼ ਨੂੰ ਆਪਣਾ ਦੇਸ਼ ਕਿਉਂ ਕਹਿਣ? ਪਰ ਕੀ ਕੋ ਆਪਣੀ ਕਹੈ, ਆਪਣੋ ਨਹੀਂ ਭਾਇਆ। ਤਾਂ ਹੀ ਤਾਂ ਇਹਦੇ ਆਪਣਿਆਂ ਨੂੰ ਇਹ ਚੰਗਾ ਨਹੀਂ ਲੱਗਦਾ, ਤਾਂ ਹੀ ਤਾਂ ਸੱਚਖੰਡ ਵਾਲਿਆਂ ਨੂੰ ਚੰਗਾ ਨਹੀਂ ਲੱਗਦਾ। ਪਰਾਈ ਚੀਜ਼ ਨੂੰ ਆਪਣੀ ਕਹੀ ਜਾਂਦਾ। ਸਰੀਰ ਨੂੰ ਕਹਿੰਦਾ ਮੇਰਾ ਸਰੀਰ ਇਹਦਾ, ਨਾ ਸਰੀਰ ਇਹਦਾ, ਨਾ ਮਾਂ ਬਾਪ ਇਹਦਾ। ਚੰਮ ਨੂੰ ਮਾਂ ਬਾਪ ਕਹੀ ਜਾਂਦਾ, ਮਾਸ ਨੂੰ ਮਾਂ ਬਾਪ ਕਹੀ ਜਾਂਦਾ। ਇਹ ਅੰਨਾ ਬੋਲਾ ਹੈ। ਬੋਲਾ ਤਾਂ ਤਾਂ ਹੈ, ਗੁਰਬਾਣੀ ਕਹਿੰਦੀ ਕੁਛ ਹੈ, ਸਮਝਦਾ ਕੁਛ ਹੈ। ਬੋਲੇ ਦੀ ਕਹਾਣੀ ਹੈ ਨਾ, ਉਹਨੂੰ ਕਹੀਦਾ ਕੁਛ ਹੈ, ਸਮਝ ਲੈਂਦਾ ਕੁਛ। ਅੰਨਾ ਤਾਂ ਹੈ ਕਿ ਇਹਨੂੰ ਸੱਚ ਨਹੀਂ ਦੀਂਦਾ, ਖਸਮ ਨਹੀਂ ਦੀਂਦਾ, ਸੱਚ ਨਹੀਂ ਦੀਂਦਾ, ਝੂਠ ਦੀਂਦਾ। ਜੋ ਮਾਇਆ ਸਭ ਝੂਠ ਹੈ ਦੀਂਦਾ, ਜੋ ਸੱਚ ਹੈ ਅੰਦਰ ਹੈ ਉਹ ਦੀਂਦਾ ਨਹੀਂ, ਅੰਦਰ ਝਾਕਦਾ ਹੀ ਨਹੀਂ। ਇਹ ਝਾਕਦਾ ਹੀ ਬਾਹਰ ਨੂੰ, ਅੱਖਾਂ ਨੇ ਇਹਦੇ ਕੋਲ ਬਾਹਰ ਨੂੰ ਝਾਕਦਾ। ਪੰਜੇ ਗਿਆਨ ਅੰਦਰ ਨੇ, ਬਾਹਰ ਨੂੰ ਜੁੜਿਆ ਹੈ, ਅੰਦਰ ਝਾਕਦਾ ਹੀ ਨਹੀਂ। ਅੰਧੇ ਸਹੀ ਨਾਨਕਾ ਜੋ ਖਸਮੋਂ ਕੁੱਥੇ ਜਾਹੇ। ਜਿਨ੍ਹਾਂ ਨੂੰ ਖਸਮ ਕੌਣ ਹੈ? ਖਸਮ ਸੱਚ ਹੈ। ਜੇ ਖਸਮ ਪੁੱਛੇ ਖਸਮ ਕੌਣ ਹੈ? ਇਹ ਸੱਚ ਸਭਨਾ ਕਾ ਖਸਮ ਹੈ। ਇੱਕੋ ਲਾਈਨ 'ਚ ਜਵਾਬ ਪਿਆ। ਜਿਹਨੂੰ ਸੱਚ ਦਾ ਗਿਆਨ ਨਹੀਂ ਉਹ ਮਨਮੁਖ ਹੈ, ਜਿਹਨੂੰ ਸੱਚ ਦਾ ਗਿਆਨ ਹੈ ਉਹ ਸੰਤ ਹੈ। ਨਾਨਕ ਸੰਤ ਮਿਲੈ ਸੱਚ ਪਾਈਐ। ਸੰਤ ਬਹੁਤ ਨੇ, ਭੀੜ ਹੋਈ ਹੋਈ ਹੈ, ਸੰਤਾਂ ਦਾ ਸੰਸਾਰ ਭਰਿਆ ਹੈ, ਸੱਚ ਕਿਸੇ ਕੋਲ ਨਹੀਂ ਹੈ। ਸੰਤਾਂ ਦਾ ਅੰਤ ਕੋਈ ਨਹੀਂ। ਨਾਨਕ ਕਹਿੰਦਾ ਸੱਚ ਦਾ ਕਾਲ ਪਿਆ ਹੈ। ਜੇ ਸੰਤ ਹੈਗੇ ਨੇ, ਸੱਚ ਦਾ ਕਾਲ ਕਿਉਂ ਹੈ? ਜਵਾਬ ਸੰਤ ਦੇਣਗੇ, ਕੌਣ ਦਊਗਾ? ਕੌਣ ਦਊਗਾ? ਰਾਜਾ ਹੈਗਾ, ਇਨਸਾਫ ਹੈ ਨਹੀਂ, ਜਵਾਬ ਕੌਣ ਦਊ? ਰਾਜਾ ਦਊ। ਜੇ ਇਨਸਾਫ ਹੈ ਨਹੀਂ, ਖੂਹ ਹਜ਼ਾਰਾਂ ਹੀ ਪੱਟੇ ਪਏ ਨੇ, ਪਾਣੀ ਕਿਸੇ 'ਚ ਵੀ ਹੈ ਨਹੀਂ। ਬੰਦ ਕਰ ਦੋ ਉਹਨਾਂ ਨੂੰ ਫਿਰ, ਨਹੀਂ ਤਾਂ ਟੋਇਆਂ 'ਚ ਗਿਰਨਗੇ, ਨਿਆਣੇ ਗਿਰ ਪੈਣਗੇ, ਆਦਮੀ ਗਿਰਨਗੇ। ਪੂਰ ਦੋ, ਕਮ ਸੇ ਕਮ ਜ਼ਮੀਨ ਤਾਂ ਹੋ ਜਾਏ, ਉੱਥੇ ਕੋਈ ਬੀਜਿਆ ਤਾਂ ਜਾਵੇ। ਖੂਹਾਂ ਤੇ ਕੀ ਕਰਾਉਣਾ ਉਹਨਾਂ ਤੇ, ਜਿਹਨਾਂ 'ਚ ਪਾਣੀ ਨਹੀਂ ਮਿਲਦਾ ਤੁਹਾਨੂੰ, ਨਿਆਣੇ ਗਿਰ ਪੈਣਗੇ।
ਸਿਆਣੇ ਗਿਰ ਪੈਣਗੇ, ਤੁਹਾਡੇ ਰਾਹ ਬੰਦ ਹੋਏ ਨੇ, ਉਹਨਾਂ ਦਾ ਫਾਇਦਾ, ਜ਼ਮੀਨ ਖਰਾਬ ਹੋਈ ਹੋਈ ਹੈ। ਕਿਉਂ ਪੁੱਟੇ ਨੇ ਖੂਹ ਜੇ ਪਾਣੀ ਹੈ ਨਹੀਂ? ਜਿਹੜੀ ਧਰਤੀ 'ਚ ਪਾਣੀ ਨਾ ਹੋਵੇ ਤਾਂ ਖੂਹ ਨਹੀਂ ਪੁੱਟਦੇ। ਖੂਹ ਪੁੱਟ ਕੇ ਕਰਨੇ ਕੀ ਨੇ ਉੱਥੇ? ਉਹ ਸੰਤ ਕਿਉਂ ਬਣਾਏ ਨੇ ਇਹਨੇ? ਸੱਚ ਤਾਂ ਕਿਸੇ ਕੋਲ ਵੀ ਨਹੀਂ, ਫਿਰ ਗਾਹਾਂ ਦੇ ਗਾਹਾਂ ਬਣਾਈ ਜਾਂਦੇ ਨੇ। ਇੱਕ ਰਾੜੇ ਵਾਲਾ ਤਾਂ ਸੈਂਕੜੇ ਖੂਹ ਪੁੱਟ ਕੇ ਰੱਖਤੇ, ਸੈਂਕੜੇ ਸੰਤ ਬਣਾਤੇ। ਕਾਹਦੇ ਵਾਸਤੇ ਬਣਾਏ ਨੇ? ਸਿਰਫ ਰੋਟੀ ਖਾਣ ਵਾਸਤੇ, ਰੋਟੀ ਖਾਣ ਵਾਸਤੇ, ਹੋਰ ਤਾਂ ਕੁਝ ਨਹੀਂ। ਹੱਥ ਪੈਰ ਕਰ ਕੰਮ ਸਭ। ਜਿਹੜਾ ਆਦਮੀ ਰੋਟੀ ਆਪਣੀ ਕਮਾ ਕੇ ਨਹੀਂ ਖਾ ਸਕਦਾ, ਉਹ ਧਾਰਮਿਕ ਆਦਮੀ ਨਹੀਂ ਹੈ। ਕਾਲ ਖਾਏ ਕਛ ਹੱਥੋਂ ਦੇ, ਨਾਨਕ ਰਾਹ ਪਛਾਣੇ। ਨਾਨਕ ਕਹਿੰਦਾ ਜਿਹੜਾ ਦਸਾਂ ਨੌਹਾਂ ਦੀ ਕਿਰਤ ਕਰਕੇ ਕਮਾ ਕੇ ਖਾਊਗਾ, ਉਹੀ ਗੁਰਮਤਿ ਦਾ ਰਾਹ ਪਛਾਣੂਗਾ, ਵਰਨਾ ਰਾਹ ਦੀ ਪਛਾਣੇ ਨਹੀਂ ਆਉਣੀ। ਜਾਂ ਤਾਂ ਗੁਰਬਾਣੀ ਝੂਠੀ ਆ ਜਾਂ ਅਸੀਂ ਝੂਠੇ ਹਾਂ। ਮੈਨੂੰ ਦੱਸੋ ਵੀ ਕਿਹੜਾ ਸੰਤ ਹੈ ਜਿਹਨੇ ਕੰਮ ਕਰਿਆ ਹੋਵੇ ਹੱਥ ਨਾਲ? ਕਬੀਰ ਹੈ, ਖੱਡੀ ਬੁਣਦਾ, ਅਖੀਰ ਤੱਕ ਬੁਣਦਾ ਰਿਹਾ। ਰਵਿਦਾਸ ਹੈ, ਜੁੱਤੀਆਂ ਬਣਾਉਂਦਾ ਰਿਹਾ, ਆਪ ਕਹਿੰਦਾ ਢੋਲ ਢੁਆਂਤਾ ਮੈਂ ਡੰਗਰ ਚੱਕਦਾ ਰਿਹਾ। ਇਹ ਨਹੀਂ ਕਿਹਾ ਮੈਂ ਨਹੀਂ ਇਹ ਕੰਮ ਕਰਦਾ ਰਿਹਾ, ਕੰਮ ਕਰਦਾ ਸੀ। ਸਦਨਾ ਕਸਾਈ ਹੈ, ਕਸਾਈ ਬਣਾ ਨਹੀਂ ਛੱਡਿਆ, ਕਰਦਾ ਰਿਹਾ ਕੰਮ। ਉਹ ਵੀ ਭਗਤ ਹੈ। ਇਹ ਤਿੰਨ ਭਗਤ ਨੇ, ਕੰਮ ਕਰਦੇ ਨੇ। ਧੰਨਾ ਖੇਤੀ ਕਰ ਰਿਹਾ, ਸਾਰੇ ਕੰਮ ਕਰਦੇ ਤੇ। ਔਰ ਜਿਨ੍ਹਾਂ ਦੇ ਪੱਲੇ ਕੁਝ ਨਹੀਂ, ਉਹਨਾਂ ਨੇ ਮਾਲਾ ਫੜੀ ਹੋਈ ਹੈ। ਮਾਲਾ ਫੜੀ ਕਿਹੜੇ ਧਰਮ 'ਚ ਲਿਖਿਆ ਹੋਇਆ? ਉਹ ਤਾਂ ਕਹਿੰਦੇ ਜਹ ਗਿਆਨ ਤਹ ਧਰਮ ਹੈ। ਜੇ ਗਿਆਨ ਹੈ ਨਹੀਂ ਧਰਮ ਦੇ ਵਿੱਚ, ਉੱਥੇ ਝੂਠ ਦੇ ਬਿਨਾਂ ਧਰਮ ਨਹੀਂ ਚੱਲ ਸਕਦਾ। ਫਿਰ ਉਸ ਮੱਤ ਨੂੰ ਸਟੈਂਡ ਰੱਖਣ ਵਾਸਤੇ, ਉਸ ਮੱਤ ਨੂੰ ਕਾਇਮ ਰੱਖਣ ਵਾਸਤੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਝੂਠ ਬੋਲਣੇ ਪੈਣੇ ਨੇ। ਝੂਠ ਦੇ ਬਿਨਾਂ ਮੱਤ ਖੜੀ ਨਹੀਂ ਰਹਿ ਸਕਦੀ, ਉਹ ਧਰਮ ਖੜਾ ਨਹੀਂ ਰਹਿ ਸਕਦਾ, ਉਹ ਡੇਰਾ ਖੜਾ ਨਹੀਂ ਰਹਿ ਸਕਦਾ। ਉਹੀ ਝੂਠ ਇਹਨਾਂ ਨੇ ਬੋਲੇ ਹੋਏ ਨੇ, ਕਲੇਰਾਂ ਵਾਲਿਆਂ ਨੇ ਆਪਣੇ ਬੋਲੇ ਹੋਏ ਨੇ, ਰਣਧੀਰ ਸਿੰਘ ਨੇ ਆਪਣੇ ਬੋਲੇ ਨੇ, ਰਾੜੇ ਵਾਲੇ ਨੇ ਪ੍ਰੇਤ ਵਾਲੀ ਕਹਾਣੀ ਆਪਣੀ ਬੋਲੀ ਹੈ। ਸਾਰੇ ਹੀ ਬੋਲਣਗੇ, ਬੋਲਣੇ ਪੈਣੇ ਨੇ, ਕਿਉਂਕਿ ਗੁਰਬਾਣੀ ਕਹਿੰਦੀ ਹੈ। ਇਹ ਸ਼ੁਰੂ ਤੋਂ ਹੀ ਹੁੰਦਾ ਆਇਆ, ਅੱਜ ਦੀ ਨਹੀਂ ਗੱਲ। ਜਹ ਗਿਆਨ ਤਹ ਧਰਮ ਹੈ, ਜਹ ਝੂਠ ਤਹ ਪਾਪ। ਉਹ ਧਰਮ ਦੀ ਜਗ੍ਹਾ ਉੱਥੋਂ ਪਾਪ ਫੈਲਦਾ ਉਹ ਡੇਰੇ ਚੋਂ। ਜਿੱਥੇ ਸਹੀ ਗੁਰਮਤਿ ਦਾ ਗਿਆਨ ਹੈ ਨਹੀਂ, ਉੱਥੇ ਅਪਰਾਧ ਔਰ ਪਾਪ ਤੇ ਸਿਵਾ ਕੁਝ ਨਹੀਂ ਹੁੰਦਾ। ਦੇਖ ਰਹੇ ਹੋ ਤੁਸੀਂ ਸਰਸੇ ਵਾਲੇ ਦਾ ਕੀ ਹੈ, ਉਹ ਦੇਖ ਲਿਆ ਆਸਾਰਾਮ ਦੇ ਕੀ ਹੈ, ਅਨੇਕਾਂ ਡੇਰੇ ਰੋਜ਼ ਨੰਗੇ ਹੋਈ ਜਾਂਦੇ ਨੇ, ਉੱਥੇ ਕੀ ਹੈ, ਸਾਹਮਣੇ ਹੀ ਆਈ ਜਾਂਦਾ। ਹੁਣ ਤਾਂ ਕੋਈ ਉਹ ਗੱਲ ਹੈ ਨਹੀਂ। ਜੇ ਕੋਈ ਲੁਕਿਆ ਹੋਇਆ ਉਹਦੀ ਤੁਸੀਂ CID ਕਰਕੇ ਦੇਖ ਲਓ, ਸਭ ਇਹੀ ਨਿਕਲੂ। ਬਾਹਰ ਕੰਚਨ ਬਾਹਰਾ, ਭੀਤਰ ਭਰੀ ਭੰਗਾਰ, ਸਾਰਿਆਂ ਦੇ ਵਿੱਚ ਭੰਗਾਰ ਹੀ ਭਰੀ ਹੋਈ ਹੈ ਇਹਨਾਂ 'ਚ। ਜੇ ਕਿਸੇ ਨੇ ਪਰਪੰਚ ਬਣਾਇਆ ਹੋਇਆ, ਵਿੱਚ ਭੰਗਾਰ ਹੈ। ਇਹ ਪਰਪੰਚ ਨੇ ਸਭ, ਡੇਰੇ ਨਹੀਂ ਹਨ। ਜਿੱਥੇ ਭਗਤੀ ਹੁੰਦੀ ਹੈ ਭਗਵਾਨ ਦੀ, ਉੱਥੇ ਪਰਪੰਚ ਨਹੀਂ ਹੁੰਦਾ। ਜਿੱਥੇ ਪਰਪੰਚ ਹੁੰਦਾ, ਉੱਥੇ ਭਗਤੀ ਨਹੀਂ ਹੁੰਦੀ। ਭਉ ਭਗਤ ਭਗਵਾਨ ਹਿਤ, ਮਾਇਆ ਲਿਪਤ ਨ ਰੰਚ। ਜਿੱਥੇ ਭਗਤੀ ਹੁੰਦੀ ਹੈ ਸਹੀ ਪਰਮੇਸ਼ਰ ਦੀ, ਉੱਥੇ ਮਾਇਆ ਦੀ ਲਿਪਤਤਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉੱਥੇ ਮਾਇਆ ਦੀ ਲਿਪਤਤਾ ਦਾ ਕੀ ਮਤਲਬ? ਜਿੰਨੀਆਂ ਸਾਡੀਆਂ ਸੰਸਥਾਵਾਂ ਨੇ ਡੋਨੇਸ਼ਨਾਂ ਮੰਗਦੀਆਂ ਨੇ, ਉੱਥੇ ਪਰਮੇਸ਼ਰ ਦੀ ਗੱਲ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸਭ ਹੰਕਾਰੀ ਨੇ, ਆਪਣੀ ਆਪਣੀ ਹੋਂਦ ਜਤਾਉਂਦੇ ਨੇ ਵੀ ਅਸੀਂ ਕੁਝ ਸਿੱਖੀ ਵਾਸਤੇ ਕਰਦੇ ਹਾਂ। ਐਡਵਰਟਾਈਜ਼ਮੈਂਟਾਂ ਨੇ, ਹੋਰ ਕੁਝ ਨਹੀਂ ਹੈ। ਨਹੀਂ ਤਾਂ ਗੁਰਬਾਣੀ ਦੀ ਭਗਤੀ ਬੋਲੀ ਹੈ ਮੈਂ। ਸਾਨੂੰ ਤਾਂ ਇਹ ਕਿਹਾ ਸੀ, ਇਹ ਉਹ ਵੀ ਪੜ੍ਹਦੇ ਨੇ, ਇਹ ਤੇ ਸੇਧ ਕਿਉਂ ਨਹੀਂ ਲਈ? ਭਉ ਭਗਤ ਭਗਵਾਨ ਹਿਤ, ਮਾਇਆ ਲਿਪਤ ਨ ਰੰਚ, ਬਿਰਲੇ ਕਹੀਏ ਨਾਨਕਾ ਜੇ ਨ ਰਚੇ ਪਰਪੰਚ। ਜਿਹੜਾ ਪਰਪੰਚ ਤੋਂ ਬਚ ਗਿਆ, ਉਹਨੂੰ ਗੁਰਮਤਿ ਦਾ ਗਿਆਨ ਹੋਊ, ਵਰਨਾ ਗੁਰਮਤਿ ਦਾ ਗਿਆਨ ਕੋਈ ਨਹੀਂ ਹੋਣਾ ਕਿਸੇ ਨੂੰ। ਪਰਪੰਚ ਰਚਣਾ ਕੋਈ ਔਖਾ ਨਹੀਂ, ਬਹੁਤ ਸੁਖਾਲਾ ਹੈ। ਝੂਠ ਬੋਲਣਾ ਕੋਈ ਔਖਾ ਨਹੀਂ, ਬਹੁਤ ਸੁਖਾਲਾ। ਔਖਾ ਤਾਂ ਸੱਚ ਬੋਲਣਾ ਹੈ। ਔਖਾ ਤਾਂ ਸੱਚ ਬੋਲਣਾ ਹੈ, ਝੂਠ ਬੋਲਣਾ ਕੀ ਔਖਾ ਹੈ? ਸੱਚ ਬੋਲਣਾ ਔਰ ਸੱਚ ਤੇ ਕਾਇਮ ਰਹਿਣਾ ਔਖਾ ਹੈ। ਝੂਠ ਤਾਂ ਦੁਨੀਆ ਹੀ ਬੋਲਦੀ ਹੈ। ਨੀਵੇਂ ਤੁਹਾਨੂੰ ਤਾਂ ਪਾਣੀ ਆਪੇ ਚਲਾ ਜਾਂਦਾ, ਲਿਜਾਣਾ ਤਾਂ ਉੱਚੇ ਤੁਹਾਨੂੰ ਔਖਾ। ਗੰਗਾ ਉੱਤੋਂ ਥੱਲੇ ਨੂੰ ਆਪੇ ਆ ਜਾਂਦੀ ਹੈ, ਸਾਰੇ ਪਾਣੀ ਸਮੁੰਦਰ ਨੂੰ ਆਪੇ ਚਲੇ ਜਾਂਦੇ ਨੀਵੇਂ ਤੁਹਾਨੂੰ। ਉੱਤੇ ਨੂੰ ਚੜ੍ਹਨੇ ਨੂੰ ਜਦੋਂ ਟੰਕੀ ਤੇ ਨੂੰ ਪਾਣੀ ਚੜ੍ਹਦਾ, ਫਿਰ ਫੋਰਸ ਦੀ ਲੋੜ ਹੈ।
ਜਦ ਥੱਲੇ ਉੱਤੇ ਨੂੰ ਖਿੱਚਦੇ ਪਾਣੀ, ਫਿਰ ਤਾਕਤ ਦੀ ਲੋੜ ਹੈ। ਪੂਰੀ ਤਾਕਤ ਬਿਨਾਂ ਉੱਤੇ ਨੂੰ ਪਾਣੀ ਨਹੀਂ ਜਾਂਦਾ, ਤਾਕਤ ਲੱਗਦੀ ਹੈ ਤਾਂ ਜਾਂਦਾ। ਇਵੇਂ ਸੁਰਤ ਉੱਤੇ ਨੂੰ ਲੈ ਕੇ ਜਾਣੀ ਜਿਹੜੀ ਔਖੀ ਹੈ, ਨੀਵੇਂ ਨਰਕ ਨੂੰ ਕੀ ਆਪੇ ਚਲੀ ਜਾਂਦੀ ਹੈ। ਨਰਕ ਨੂੰ ਤਾਂ ਮਦਦ ਦੀ ਲੋੜ ਨਹੀਂ। ਜਹਾਜ਼ ਉੱਤੇ ਨੂੰ ਚੜ੍ਹਦਾ, ਜ਼ੋਰ ਲੱਗਦਾ, ਇੰਜਣ ਬੰਦ ਕਰ ਦਈਏ, ਥੱਲੇ ਤਾਂ ਆਪੇ ਅੜਕਦਾ। ਥੱਲੇ ਰੋਕਣ ਵਾਸਤੇ ਉਹਨੂੰ ਇੰਜਣ ਦੀ ਲੋੜ ਹੈ ਵੀ ਇੱਕਦਮ ਡਿੱਗਣਾ ਪਵੇ। ਵੈਸੇ ਤਾਂ ਇੰਜਣ ਬੰਦ ਕਰ ਦੋ, ਆਪੇ ਆ ਜਾਂਦਾ ਥੱਲੇ। ਨਰਕ ਵੱਲ ਨੂੰ ਜਾਣ ਲੱਗੀ ਕੋਈ ਲੋੜ ਨਹੀਂ ਕਿਸੇ ਗਿਆਨ ਦੀ। ਪਰਪੰਚ ਰਚਣ ਵਾਸਤੇ ਕਿਸੇ ਗਿਆਨ ਦੀ ਲੋੜ ਨਹੀਂ। ਉਹ ਕੁਗਿਆਨ ਦੀ ਲੋੜ ਹੈ, ਗਿਆਨ ਨਹੀਂ। ਉਹਨੂੰ ਕੁਗਿਆਨ ਕਹਿੰਦੇ। ਜਿਹੜਾ ਉਹਨੇ ਗਿਆਨ ਹਾਸਲ ਕਰ ਲਿਆ, ਉਹਦਾ ਮਿਸਯੂਜ਼ ਕਰਨਾ। ਚਿੜੀਆਂ ਬਾਜਾਂ ਤੇ ਸਿਕਦਾਰਾਂ ਤਿੰਨਾਂ ਪੜਿਆ ਨੌ। ਉਹਨਾਂ ਨੂੰ ਵੀ ਗਿਆਨ ਹੈ, ਬਾਜ ਨੂੰ ਗਿਆਨ ਹੈ ਕਿਵੇਂ ਝਪਟ ਮਾਰਨੀ ਹੈ। ਇਵੇਂ ਸਾਖਤਾਂ ਨੂੰ ਵੀ ਗਿਆਨ ਹੈ ਕਿਵੇਂ ਫਸਾਉਣੇ ਨੇ ਅਸੀਂ ਲੋਕ। ਨਾ ਹਿਰਨਾ ਬਾਜਾਂ ਤੇ ਸਿਕਦਾਰਾਂ, ਸੌਰੀ ਚਿੜੀਆਂ ਨਹੀਂ ਹੈ, ਹਿਰਨਾ। ਹਿਰਨ ਨੂੰ ਸਿਖਾ ਲੈਂਦੇ ਨੇ ਮਿਰਗ ਨੂੰ, ਦੂਏ ਮਿਰਗ ਫੜਨ ਵਾਸਤੇ ਪਾੜ ਲੈਂਦੇ ਨੇ, ਉਹ ਛੱਡ ਦਿੰਦੇ ਨੇ। ਜੰਗਲ ਜਿੱਥੇ ਮਿਰਗ ਰੋਜ਼ ਆਉਂਦੇ ਨੇ, ਉਹਨੂੰ ਦੇਖ ਕੇ ਮਿਰਗ ਭੱਜੇ ਆਉਂਦੇ ਨੇ। ਆਲੇ ਦੁਆਲੇ ਉਹਨਾਂ ਦੇ ਪਹਿਲਾਂ ਹੀ ਫਾਹੀ ਲਾਈ ਹੁੰਦੀ ਹੈ, ਜਾਲ ਲਾਏ ਹੁੰਦੇ ਨੇ, ਉਹ ਵਿਚਾਰੇ ਮਿਰਗ ਜਾਲ 'ਚ ਫਸ ਜਾਂਦੇ ਨੇ। ਉਹਨੇ ਆਪਣੇ ਫਸਾਤੇ ਨੇ ਜਾਤ ਵਾਲੇ। ਇਹ ਜਿਹੜੇ ਫਸੇ ਹੋਏ ਨੇ ਪਰਪੰਚੀ ਦੂਇਆਂ ਨੂੰ ਫਸਾਉਣ ਵਾਲੇ ਨੇ। ਇਹ ਪੰਕਤੀ ਇਹਨਾਂ ਵਾਸਤੇ ਲਿਖੀ ਹੈ ਗੁਰੂ ਨੇ।
ਹਿਰਨਾਂ ਬਾਜਾਂ ਤੇ
ਹਿਰਨਾ ਬਾਜਾਂ ਤੇ ਸਿਕਦਾਰਾਂ ਇੰਨਾ ਪੜਿਆ ਨੌ, ਫਾਹੀ ਲੱਗੀ ਜਾਤ ਫਾਹਾ ਅੱਗੇ ਨਹੀਂ ਥਾਂ।
ਪੜ੍ਹ ਪੜ੍ਹ ਕੇ ਅੱਗੇ ਨਹੀਂ ਹੋ।
ਕਿੱਡੇ ਅਪਰਾਧੀ ਨੇ ਇਹ। ਮਾਧੋ ਹਮ ਐਸੇ ਅਪਰਾਧੀ, ਹਮ ਐਸੇ ਅਪਰਾਧੀ, ਜਿਨ ਹਰ ਜੀਉ ਪਿੰਡ ਥੇ ਦੀਨੇ, ਤਿਸ ਕੀ ਭਉ ਭਗਤ ਨਹੀਂ ਸਾਧੀ। ਜਿਹਨੇ ਜੀਉ ਪਿੰਡ ਦਿੱਤਾ ਸੀ, ਜੀਵਨ ਦਿੱਤਾ ਸੀ ਸਾਨੂੰ, ਸਰੀਰ ਦਿੱਤਾ ਸੀ, ਉਹਦੇ ਨਾਲ ਪ੍ਰੇਮਾ ਭਗਤੀ ਨਹੀਂ ਅਸੀਂ ਸਾਧੀ ਉਹਦੇ ਨਾਲ। ਅਸੀਂ ਐਸੇ ਅਪਰਾਧੀ ਹਾਂ। ਹੁਣ ਜਿਹੜੇ ਜਿਹੜੇ ਨੇ ਨਹੀਂ ਸਾਧੀ, ਉਹ ਸਾਰੇ ਅਪਰਾਧੀ ਨੇ। ਜੇ ਕਿਸੇ ਨੇ ਦੇਖਣੇ ਮੈਂ ਅਪਰਾਧੀ ਹਾਂ ਕਿ ਨਹੀਂ ਹਾਂ, ਗੁਰਬਾਣੀ 'ਚੋਂ ਦੇਖ ਲਓ, ਮੀਟਰ ਤੁਹਾਡੇ ਕੋਲ ਹੈ।